ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਤੇ ਬਲੌਗ ਦੇ ਵਿੱਚ। ਅੱਜ ਆਪਾਂ ਮਸ਼ੀਨ ਕਹਿੰਦੇ ਗੇੜਾ ਪਾਤਾ, ਕਹਿੰਦੇ ਪਾਤਾ ਗੇੜਾ ਕਹਿੰਦੇ ਦਸ਼ਮੇਸ਼ ਨੂੰ। ਕਰਤੀ ਮਸ਼ੀਨ ਓਕੇ ਰਿਪੋਰਟ ਸਾਰੀ, ਹੁਣ ਡਨ ਕਰਤੀ ਆਪਾਂ ਦਸ਼ਮੇਸ਼ ਦਾ ਪਾਤਾ ਗੇੜਾ। ਕਿਵੇਂ ਕਰਤੀ ਓਕੇ ਰਿਪੋਰਟ, ਜਮਾਂ ਡਨ ਕਰਤੀ ਹੁਣ ਤਾਂ। ਕਟਰਵਾਲ ਦਾ ਕੱਢਤਾ ਮੈਂ। ਆ ਕਰਤਾਰ ਦਾ ਕਿਹੜਾ ਪਾਉਣਾ? ਕਰਤਾਰ ਦਾ ਵੀ ਪਾਈਏ। ਇਹਨੂੰ ਬਾਹਰ ਹੀ ਖੜਾ ਦੇਣਾ ਫਿਰ। ਇਹਨੂੰ ਇੱਥੇ ਲਾ ਦੇਣਾ ਮੈਂ ਸਾਹਮਣੇ ਦੇ। ਨਹੀਂ, ਐਸਐਮਐਸ ਖੋਲਤਾ ਇਹਨਾਂ ਨੇ ਤਾਂ। ਸਮਾਨ ਸਮੂਨ ਪਰੇ ਕਰੋ ਆ, ਫਿਰ ਕੱਢਦੇ ਆ ਬਾਹਰ, ਇਹਦੇ ਗੇੜਾ ਪਾਉਣੇ ਆ। ਹਜੇ ਵੀ ਲਾਉਣਾ ਹਜੇ। ਕੱਪੜਾ।
ਕੱਪੜਾ ਕੁਪੜਾ ਕੁਛ ਨਹੀਂ ਹੋਣਾ, ਐਂ ਹੀ ਚੱਲੂ।
ਲੈ, ਕੱਪੜਾ ਲਾਵਾਂਗੇ। ਉਹ ਚਕਾ ਦੇ ਮਾੜਾ ਨਾਲ ਸੁਨੀਲ। ਚਾੜਤਾ ਫਲੈਟ ਇਹਦਾ ਕਰਤਾ ਤੇਰੀ। ਬਸ ਉਹ ਓਕੇ ਆ ਬਸ ਹੁਣ ਇਹਦਾ ਕੰਮ ਦਾ। ਬਸ ਆਹ ਕਟਰ ਵਾਲੀ ਪਾਉਣਾ, ਉਹ ਖੜਾ ਗਾ। ਤੇ ਪਿਛਲੇ ਬਲੌਗ 'ਚ ਦੇਖੇ ਪੱਖਾ ਇੱਕ ਸੀ, ਇੱਕ ਆਹ ਤੇ ਇੱਕ ਦੂਜਾ ਉਹ ਖੜਾ ਗਾ। ਤੇ ਤੂੜੀ ਵਾਲੀ ਗੱਲ ਕੱਢ ਲਈ ਸੀ ਬਾਹਰ, ਇਹਦਾ ਸਾਈਡ ਦਾ ਕੁਛ ਵੀ ਨਹੀਂ ਕੀਤਾ, ਇਹਦਾ ਇੱਕ ਲੈਣੀ ਬਦਲੀ ਹਜੇ, ਆਹ ਦੇਖੋ, ਫਿਰ ਇੱਕ ਹੀ ਬਦਲੀ ਆ ਦੇਖੋ ਜੀ। ਇਹ ਬਾਕੀ ਪਈਆਂ ਫੱਟੀਆਂ ਹਜੇ ਬਦਲਣੀਆਂ। ਤੇ ਬਾਕੀ ਉਹ ਕੰਮ ਡਨ ਹੀ ਆਪਣਾ। ਇਹਦਾ ਤਾਂ ਕੁਛ ਵੀ ਨਹੀਂ ਕਰਨਾ, ਇਹਦਾ ਸੌਖ ਨਾਲ ਰਿਪੇਅਰ ਸਾਰੀ ਹੋਈ ਹੋਈ, ਨਵੀਂ ਨਵੀਂ ਹੀ ਆ। ਰਿਪੇਅਰ ਕਾਹਦੀ ਆ, ਨਵੀਂ ਆ ਸਾਰੀ। ਜਿਹੜਾ ਆਪਾਂ ਕਹਿੰਦੇ ਨੇ ਸਰੀਆ ਸਪਰਿੰਗ ਕਰ ਦਿੱਤਾ ਹੈਗਾ, ਇੱਥੇ ਪੈਣਾ ਹੈਗਾ।
ਪਤਾ ਨਹੀਂ ਕੋਈ ਹੋਊ ਕੋਈ ਚੱਕਰ ਹੀ। ਤੇ ਮਸ਼ੀਨ ਦਾ ਕੰਮ ਕਰੀ ਜਾਂਦੇ। ਮੈਂ ਵੀ ਕੱਪੜੇ ਕੁੱਪੜੇ ਬਦਲ ਲਏ ਸੀ ਹੁਣ। ਉਧਰੋਂ ਆਇਆ ਸੀ, ਇਹ ਤੋਂ ਪਹਿਲਾਂ ਬਲੌਗ ਦੇਖਿਆ ਹੋਊਗਾ ਕਿ ਟਰੈਕਟਰ ਵਾਲਾ ਪਾਇਆ ਹੈਗਾ। ਟਰੈਕਟਰ ਨਵਾਂ ਲੈ ਕੇ ਆਏ ਆਪਾਂ। ਚੱਲੀ ਜਾਂ ਬਾਸਕਟ ਸੈੱਟ ਕਰਦੇ ਮੇਰੇ ਨਾਲ। ਬਾਸਕਟ ਸੈੱਟ ਕਰੀ ਜਾਂਦੇ ਆ। ਕੰਮ ਪੂਰਾ ਲੈਂਦੇ ਗੱਡੀ ਜੀ ਤੋਂ। ਟੁੱਟ ਗਿਆ ਇਹਦਾ ਉਹ ਮਗਰਲਾ ਬੈੱਡ ਵੀ। ਬਿੱਲ ਗਲੀ ਟੁੱਟ ਗਿਆ। ਟੁੱਟ ਗਿਆ ਬਾਈ ਬਿੱਲ ਦਾ ਬੈੱਡ ਦਾ। ਪਤਾ ਕਰਤੇ ਵਿੰਗਾ ਨਵਾਂ ਲੱਗੂਗਾ।
ਐ ਕਰੋ, ਫੱਟੀ ਇੱਕ ਹੋਰ ਲਿਆਓ ਮਗਰਲੇ ਪਾਸੇ, ਤਾਂ ਹੋਵੇ ਟੁੱਟ ਜੂ ਨਹੀਂ।
ਕਾ ਪਿਆ ਹੈਗਾ?
ਆਹ ਨਾ ਫੱਟਾ ਬੈੱਡ ਬੁੱਡ ਨਾ ਟੁੱਟ ਜੇ।
ਬੈੱਡ ਇਹਦਾ ਬੈੱਡ ਕਿੱਥੇ?
ਐ ਕਰ ਲਾ, ਫੜ ਪੁੱਤ, ਮੂਹਰੋਂ ਦੱਬ ਕੇ ਰੱਖ ਇਹਨੂੰ। ਚੱਲ ਲਾ।
ਕਟਰ ਵਾਲਾ ਕੱਢਤਾ ਇੱਥੇ। ਉਹ ਅੰਦਰ ਲੈ ਕੇ ਨਹੀਂ, ਉਹ ਬਾਅਦ ਚੋਂ ਲੈ ਕੇ ਆਉਣਾ ਅੰਦਰ ਉਹ। ਚਲੋ ਬਾਅਦ ਚੋਂ ਲੈ ਜਾਣੇ ਆ। ਮਸ਼ੀਨ ਆ ਖੜਾ ਕਰਾ ਹੋਰ ਸਾਰੇ ਸੰਦ ਇੱਥੇ ਬਾਹਰ ਕੱਢੇ ਪਏ ਹੁਣ ਤਾਂ। ਮਸ਼ੀਨ ਲੈ ਗੇੜਾ ਗੂੜਾ ਪਾਉਣਾ ਕਟਰ ਵਾਲ ਨਾਲ ਹੁਣ ਦੇਖਦੇ ਬਾਅਦ ਚੋਂ। ਵਾਲਾ ਕਟਰ ਕੋਈ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਯਾਰ, ਮੈਂ ਫਿਰ ਆਪ ਆਪ ਹੀ ਬਣਾਉਣਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ ਮੈਨੂੰ ਔਖੇ ਤੋਂ ਔਖਾ। ਇਹਦਾ ਫਰਕ ਆ ਇਹਦਾ। ਮੈਂ ਕਹਿੰਦਾ ਭੱਜਦੀ ਵਾਲੀ ਜਰੀ। ਕੱਢਤੇ ਕੋਲ ਇਧਰੋਂ ਸੁਨੀਲ।
ਲਾਵੇ ਲਾਵੇ ਲਾਵੇ।
ਆ ਦੇਖੋ, ਇਹਦਾ ਪੁੱਠਾ ਹੀ ਜਾਪੇ, ਇਹਨੇ ਪੁੱਠਾ ਹੀ ਕੰਮ ਇਹਨਾਂ ਦਾ ਸਾਡੇ ਨਾਲ ਲੱਗਿਆ। ਆ ਲੈ, ਆ ਲੈ, ਵੱਧ ਚੱਕਰ ਇਹਦੇ। ਉੱਧਰ ਭੱਜ ਗਿਆ। ਆ ਲੈ, ਆ ਦੇਖੋ। ਇਹ ਤੋਂ ਵੱਧ ਆ। ਬਸ ਬਹੁਤ, ਬਹੁਤ ਇੰਨੇ। ਆ ਗਿਆ ਘੜੀ ਜਾਂਦਾ। 1650 ਬਹੁਤ ਆ। ਕਿੱਧਰ ਭੱਜ ਗਏ? ਟੈਂਕੀ 'ਚ ਤੇਲ ਆ, ਮੈਂ ਕਿਹਾ ਸਾਰਾ ਦੋਨਾਂ ਮਸ਼ੀਨਾਂ 'ਚ ਖਾਲੀ ਕਰ ਦਈਏ। ਫਿਰ ਟੈਂਕੀ 'ਚ ਭਰਾ ਲਿਆ ਹੋਣਾ ਨਾ? ਆਇਆ ਫਿਰ ਚੱਕ ਲੈ ਅੰਦਰੋਂ ਆਇਆ ਮਸ਼ੀਨ। ਤਾਂ ਟੈਂਕੀ ਨੂੰ ਸਾਫ਼ ਕਰਨ ਨੂੰ ਦੱਸ ਕੀ ਹੁੰਦਾ। ਚੱਕ ਓਏ ਆਪਣਾ ਸੰਦ ਸਲੇੜਾ। ਪੰਪ ਘਰੇ ਲਾ ਇਹਨੂੰ, ਜਾ ਚੱਲ ਇਹਨੂੰ। ਨੱਕ ਸੁੰਨ ਕਿੰਨਾ ਪਿਆ ਬੈੱਡ ਤੇ ਓਏ। ਇੱਧਰ ਕੀ ਭਰਿਆ ਪਿਆ? ਸਾਰਾ ਚੱਕ ਲਿਆ ਨਾ? ਮੋਟਰਾਂ ਦੋ ਪਾਈਪਾਂ ਬਸ, ਚੱਲ। ਤੇਲ ਚ ਇਹ ਅੱਧੀ ਟੈਂਕੀ ਸੀ ਕਿ ਨਹੀਂ ਹੈਗੀ? ਅੱਧੀ ਟੈਂਕੀ ਚ ਹੈ ਨਹੀਂ ਗੀ। ਅੱਧੀ ਨੂੰ ਘੱਟ ਹੀ ਇਹਦੀ। ਉਦਣ ਹੀ ਪਵਾ ਕੇ ਲਿਆਇਆ, ਕਿਹੜਾ ਮੈਂ ਪਵਾਇਆ ਹੈਗਾ। ਕੰਮ ਲਵੇ ਯਾਰ ਟੈਂਕੀ ਤਾਂ ਹੀ ਭਰਾ ਲਿਆ ਹੁਣ, ਜਮਾ ਖਾਲੀ ਕਰਾ ਕੇ। ਉਦੋਂ 10,000 ਦਾ ਪਵਾ ਕੇ ਲਿਆ, ਮਾੜਾ ਮੋਟਾ ਬਹਿਲਾ ਹੋਊ ਬਸ। ਧਾਰਾ ਆ। ਜੰਤਰ ਲੋਟ ਨਾ ਹੋਵੇ। ਦੋਨੇ ਭਰ ਦੇਣੀ ਜੀ। ਮੈਂ ਕਿਹਾ ਤੂੰ ਕੀ ਜਾਣੇ ਜੱਟ ਜੁਗਾੜ ਹੀ ਹੁੰਦੇ ਨੇ, ਲਾਈ ਲਿਆ ਜੁਗਾੜ, ਡੱਕ ਵਾਲੀ ਤੇ ਲਾ ਲਿਆ ਓਏ। ਲੋਟ ਹੈ ਨਾ? ਆ ਮੀਟਰ ਆਟੋ ਕੱਟ ਹੈਗੀ ਆ, ਆਪ ਹੀ ਕੱਟ ਦੇਣਾ ਨੇ। ਹੈ ਜੀ, ਕੱਟ ਦੇ ਆਪ ਹੀ ਨਾ। ਆਟੋ ਕੱਟ ਆ ਕਹਿੰਦੇ ਪੰਪ ਘਰੀ ਬਣ ਦੇਣਾ। ਓ।
ਲੌਕ ਲੱਗਿਆ ਆਇਆ ਮੈਂ ਕਹਿੰਦਾ।
ਖੋਲ ਤਾਂ ਸਹੀ। ਤੂੰ ਥਰ ਖੋਲ, ਲੌਕ ਨੀ ਲੱਗਿਆ, ਮੈਂ ਐਂ ਕਸਿਆ ਮੇਰਾ, ਕਸਿਆ ਕਸਿਆ ਹੈਗਾ। ਤਾਂ ਸੁੱਚ ਸਟਾਰਟ। ਪੈ ਗਿਆ ਲੋਡ। ਵਾਧਾ, ਵਾਧਾ, ਕੋਈ ਨਾ, ਹੁਣ ਘਰ ਬੈਠਾ ਰਹਿ ਜੇ। ਆ ਦੱਸੀ ਕਿੰਨਾ ਪੈ ਗਿਆ ਇੱਥੋਂ। ਇਹ ਆਪੇ ਆਟੋ ਕੱਟ ਕਰੂ, ਕੋਈ ਨਾ, ਆਟੋ ਕੱਟ ਆਪੇ ਕਰ ਦੇਣਾ ਨੇ। ਆਪਾਂ ਚੱਲੇ ਰਾਏਕੋਟ HP pump ਵਾਲਿਆਂ ਨੂੰ ਤੇਲ ਫੁੱਲ ਕਰਾਉਣ ਟੈਂਕੀ ਚੋਂ। ਤੇਲ ਆਪਾਂ ਕਿੰਨਾ ਵਿੱਚ ਪਿਆ ਸੀ ਸਾਰਾ ਆਪਾਂ ਉਹ ਚ ਪਾਤਾ ਮਸ਼ੀਨ 'ਚ। ਤੇ ਹੁਣ ਚੱਲਦੇ ਆਪਾਂ ਰਾਏਕੋਟ।
ਆਂਦਾ ਬਰੋਲਾ ਬੰਨ੍ਹਦਾ ਹੀ ਜਾਂਦਾ, ਭੱਜੇ ਹੀ ਜਾਂਦਾ ਮਾਰਾ ਪੁੱਤ ਦਾ। ਮੈਂ ਲਾਤੀ ਪੰਪ ਤੇ ਜਾ ਕੇ ਫੁੱਲ ਕਰਨ, ਦੇਖੋ ਲੀਟਰ ਤੇਲ ਪੈਂਦਾ ਇਹ ਚ। ਜਮਾਂ ਖਾਲੀ ਸੀ, ਦੱਸ ਦਾਂਗੇ। ਭੜੋਕੇ ਵਾਂਗ ਚੱਕ ਦਿੱਤੀ। ਇਹਦਾ ਕੁਛ ਵੀ ਨਹੀਂ ਪਿਆ ਮੇਰੇ ਹਿਸਾਬ ਨਾਲ, ਹਜੇ 100 ਕਿੰਨਾ ਪਿਆ ਇਹਦਾ? 105 ਕੁ ਲੀਟਰ ਪਿਆ ਇਹ। ਤੇਲ ਆਪਾਂ ਪਵਾ ਲਿਆ 1,25,000 ਦਾ, ਬਾਕੀ ਟਾਇਰ 'ਚ ਹਵਾ ਘੱਟ ਲੱਗਦੀ, ਮੈਂ ਇੱਥੇ ਪਵਾ ਲਈਏ। 1,25,000 ਦਾ ਤੇਲ ਪਵਾ ਲਿਆ ਤੇ ਬਾਕੀ ਬਾਅਦ ਚ ਕਰਾਂਗੇ। ਤੇ ਉਹ ਤੇਲ ਚ ਆ ਗਿਆ, ਹਵਾ ਪਵਾ ਲਈ, ਟੈਂਕੀ ਬਾਹਲੀ ਘੱਟ ਸੀ। ਆ ਲਈ ਘਰੇ ਪਹੁੰਚ ਚੁੱਕੇ। ਸਭ ਰੋਲੀ ਬਣਦਾ ਹੈ ਸਾਰੇ ਦਾ। ਬਾਹਰ ਹੀ ਖੜੀਆਂ ਮਸ਼ੀਨਾਂ, ਕੁਛ ਨਹੀਂ ਕੀਤਾ ਇਹਨਾਂ ਨੇ, ਉੱਥੇ ਹੀ ਖੜੀਆਂ ਇਹ ਤਾਂ। ਅੜੀ ਗਰਾਹ ਲਾ ਕੇ ਆ ਗਿਆ, ਆ ਗਿਆ, ਆ ਗਿਆ, ਗਰਾਹ ਲਾ ਕੇ ਆ ਗਿਆ। ਨਹੀਂ। ਤੇ ਮਸ਼ੀਨ ਦਾ ਆਪਣਾ ਕੰਮ ਹੋ ਗਿਆ ਡਨ, ਤੇ ਆਪਾਂ ਤੇਲ ਵੀ ਲਿਆਏ ਸੀ ਪਵਾ ਭਰਾ ਕੇ। ਤੇ ਆਪਾਂ ਚੱਲਦੇ ਆ ਹੁਣ ਉੱਥੇ ਘਰੇ। ਪੁਸ਼ ਟੂ ਸਟਾਰਟ ਹੈ। ਮਸ਼ੀਨਾਂ ਦੋਨੇ ਅੰਦਰ ਲਾਤੀਆਂ ਤੇ ਕਟਰ ਵਾਲਾ ਇੱਥੇ ਕੱਢਤਾ। ਉਹ ਮੈਂ ਉਹਦੇ ਕਰਕੇ ਪਹਿਲਾਂ ਬਲੌਗ ਨਹੀਂ ਬਣਿਆ, ਮੇਰਾ ਫੋਨ ਬੰਦ ਹੋਣ ਵਾਲਾ ਸੀ, ਮੈਂ 3 ਕੁ ਮਿੰਟ ਰਹਿ ਗਿਆ ਸੀ। ਪਹਿਲਾਂ ਤੇਲ ਲੈ ਕੇ ਆਇਆ, ਮੂਵੀ ਵਗ ਗਿਆ, ਉਦੋਂ ਮੇਰਾ 20% ਸੀ। ਤੇ ਆ ਕਟਰ ਵਾਲਾ ਇੱਥੇ ਲਾਤਾ, ਬਾਕੀ ਟਰਾਲੀ ਖੜੀ ਆ ਬਾਹਰ, ਹਜੇ ਉਹ ਵੀ ਲਾਉਣੀ, ਦੂਜਾ ਕਟਰ ਵਾਲਾ ਵੀ ਲਾਉਣਾ ਗਾ, ਦੇਖਦੇ ਹਾਂ ਕਿੱਥੇ ਲਾਈਏ। ਨਵਾਂ ਟਰੈਕਟਰ ਲਈ ਫਿਰਦੇ ਆ, ਕਹਿੰਦੇ ਗੇੜਾ ਕੱਢੀ ਜਾਂਦੇ ਪਿੰਡ 'ਚ। ਚੱਲਦੇ ਆ ਘਰੇ ਆਪਾਂ ਨੂੰ ਦੂਆ ਚੋਂ। ਮੈਂ ਮਾੜਾ ਪਿੰਡ ਆ ਜੀ ਕਰਾਹ ਕੱਢਣ।